Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਅੱਜ ਪਿੰਡ ਦੁਗਾਲ ਦੇ ਵਿੱਚ ਅੰਤਰਰਾਸ਼ਟਰੀ ਖਿਡਾਰੀ ਬਿੱਟੂ ਦੁਗਾਲ ਦੀ ਯਾਦ ਦੇ ਵਿੱਚ ਪੰਜਵਾਂ ਕੈਂਪ ਲਗਾਇਆ ਗਿਆ ਹੈ। ਇੱਥੇ ਪਟਿਆਲੇ ਤੋਂ ਰਜਿੰਦਰਾ ਹਸਪੀਟਲ ਡਾਕਟਰ ਵੀ ਮੌਜੂਦ ਨੇ। ਜੋ ਲੋਕ ਨੇ ਜੋ ਬਲੱਡ ਡੋਨੇਸ਼ਨ ਕਰਵਾਉਣ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਆਪਾਂ ਤੁਹਾਨੂੰ ਸਾਰਾ ਏਰੀਆ ਕਵਰੇਜ ਕਰਵਾਵਾਂਗੇ।
ਵਿਨੋਦ ਸ਼ਰਮਾ ਤੇ ਸੱਤੂ ਸਰਪੰਚ ਜੀ, ਉਹ ਵੀ ਵਿਨੋਦ ਸ਼ਰਮਾ ਤੇ ਸੱਤੂ ਸਰਪੰਚ ਜੀ, ਉਹਨਾਂ ਦਾ ਵੀ ਜਿਹੜਾ ਪੱਕਾ ਧੰਨਵਾਦ ਹੈ ਉਹ ਕੀਤਾ ਜਾ ਰਿਹਾ ਜੀ। ਸਾਡੇ ਜਿੰਨੇ ਵੀ ਡੋਨਰ ਪੁੱਜੇ ਨੇ ਸਾਡੇ ਦਰਮਿਆਨ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਜਿਹੜੇ ਸਨਮਾਨ ਨੇ ਉਹ ਕੀਤੇ ਜਾ ਰਹੇ ਨੇ। ਜਿੰਨੇ ਵੀ ਸਾਡੇ ਦਰਮਿਆਨ ਡੋਨਰ ਪੁੱਜੇ ਹੋਏ ਨੇ, ਕਿਉਂਕਿ ਉਧਰੋਂ ਰਜਿੰਦਰਾ ਹਸਪਤਾਲ ਦੀ ਟੀਮ ਜਿਹੜੀ ਸਾਡੇ ਦਰਮਿਆਨ ਪਹੁੰਚੀ ਹੈ, ਉਹਦਾ ਵੀ ਲੋਕ ਸੇਵਾ ਸੁਸਾਇਟੀ ਦੇ ਵੱਲੋਂ ਜਿਹੜਾ ਉਹ ਧੰਨਵਾਦ ਕੀਤਾ ਜਾ ਰਿਹਾ, ਕਿਉਂਕਿ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਬਿੱਟੂ ਦੁਗਾਲ ਦੀ ਯਾਦ ਨੂੰ ਸਮਰਪਿਤ ਜਿਹੜਾ ਇਹ ਪੰਜਵਾਂ ਖੂਨਦਾਨ ਕੈਂਪ ਲੋਕ ਸੇਵਾ ਸੁਸਾਇਟੀ ਫੌਜੀ ਵੀਰ ਤੇ ਐਨ ਆਰ I ਵੀਰਾਂ ਵੱਲੋਂ ਹਰ ਸਾਲ ਲਗਾਇਆ ਜਾਂਦਾ ਹੈ। ਪੰਜਵਾਂ ਸਾਲ ਹੈ ਐਤਕੀ। ਮੈਨੂੰ ਲੱਗਦਾ ਪਟਿਆਲੇ ਜ਼ਿਲ੍ਹੇ ਦਾ ਸਭ ਤੋਂ ਵੱਡਾ ਕੈਂਪ ਪਿੰਡ ਦੁਗਾਲ ਦਾ ਖੂਨਦਾਨ ਕੈਂਪ ਹੁੰਦਾ ਹੈ। ਇਸ ਕਰਕੇ ਮਾਣ ਵਾਲੀ ਗੱਲ ਹੈ ਦੁਗਾਲ ਪਿੰਡ ਵਾਸਤੇ। ਸੋ ਅੱਜ ਵੱਡੇ ਪੱਧਰ ਤੇ ਪੰਜਵੇਂ ਸਾਲ ਦਾ ਇਹ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਬਿੱਟੂ ਦੁਗਾਲ ਦੀ ਯਾਦ ਨੂੰ ਸਮਰਪਿਤ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ ਹੈ। ਪਟਿਆਲੇ ਜ਼ਿਲ੍ਹੇ ਦਾ ਸਭ ਤੋਂ ਵੱਡਾ ਕੈਂਪ ਹੁੰਦਾ, ਜਿੱਥੇ ਸਭ ਤੋਂ ਵੱਧ ਡੋਨਰ ਜਿਹੜੇ ਦੁਗਾਲ 'ਚ ਮਿਲਦੇ ਨੇ ਖੂਨਦਾਨ ਕਰਨ ਵਾਲੇ। ਸੋ ਇਹ ਮਾਣ ਦੀ ਗੱਲ ਆ ਦੁਗਾਲ ਪਿੰਡ ਵਾਸਤੇ। ਸੋ ਲੋਕ ਸੇਵਾ ਸੁਸਾਇਟੀ ਦੇ ਮੈਂਬਰਾਂ ਦਾ ਬਹੁਤ ਵੱਡਾ ਧੰਨਵਾਦ ਹੈ, ਜੋ ਵੱਡੇ ਪੱਧਰ ਤੇ ਇਹ ਵੱਡਾ ਉਪਰਾਲਾ ਕਰਦੇ ਨੇ, ਹਰ ਸਾਲ ਇੱਕ ਸੇਧ ਦਿੰਦੇ ਨੇ ਨੌਜਵਾਨਾਂ ਨੂੰ ਵੀ ਤੇ ਪਿੰਡਾਂ ਨੂੰ ਵੀ, ਇਹ ਵੱਡੀ ਸੇਧ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਲੋਕ ਸੇਵਾ ਸੁਸਾਇਟੀ ਦੇ ਸਾਰੇ ਮੈਂਬਰਾਂ ਦਾ। ਉਧਰੋਂ ਸਾਡੇ ਦਰਮਿਆਨ ਬਚਿੱਤਰ ਵੜੈਚ ਤੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ।
ਇਹ ਜੋ ਬਲੱਡ ਡੋਨੇਸ਼ਨ ਕਰ ਰਹੇ ਨੇ, ਉਹਨਾਂ ਦੀਆਂ ਐਂਟਰੀਆਂ ਪਾਈਆਂ ਜਾ ਰਹੀਆਂ ਨੇ।
ਸੌ ਇਕਿਆਸੀ ਸਤਵੰਜਾ ਅੱਠ ਸੌ ਅਠਾਰਾਂ। ਸਤਵੰਜਾ ਅੱਠ ਸੌ ਅਠਾਰਾਂ ਜੀ। ਹਾਂਜੀ। ਫਾਦਰ ਨੇਮ ਸੀ ਸੁਬੇਗ ਸਿੰਘ। ਫਾਦਰ ਨੇਮ।
ਡਾਕਟਰਾਂ ਦੀ ਪੂਰੀ ਟੀਮ ਹੈ ਇੱਥੇ ਤੈਨਾਤ ਹੈ।
ਲਿਖ ਰਿਹਾ।
ਕੀ ਨਾਂ ਹੈ ਵੀਰ ਜੀ ਤੁਹਾਡਾ?
ਗੁਰਸੇਵਕ ਸਿੰਘ ਜੀ।
ਠੀਕ ਹੈ, ਕਿੱਥੋਂ ਤੁਸੀਂ?
ਦੁਗਾਲ ਕਲਾਂ ਤੋਂ।
ਠੀਕ ਹੈ ਸਰ, ਤੁਸੀਂ ਬਲੱਡ ਡੋਨੇਸ਼ਨ ਦਾਨ ਕਰ ਰਹੇ ਹੋ ਖੂਨ, ਕਿਹੋ ਜਿਹਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਫੀਲ ਹੋ ਰਿਹਾ।
ਠੀਕ ਹੈ, ਤੁਸੀਂ ਪਹਿਲੀ ਵਾਰ ਕਰ ਰਹੇ ਹੋ ਖੂਨਦਾਨ?
ਨਹੀਂ, ਆਏ ਸਾਲ ਕਢਵਾਉਂਦੇ।
ਠੀਕ ਹੈ। ਕੀ ਨਾਂ ਤੁਹਾਡਾ?
ਹਾਂਜੀ, ਮੇਰਾ ਨਾਮ ਡਾਕਟਰ ਮਰਿਆਦਾ ਹੈ ਜੀ।
ਠੀਕ ਹੈ ਮੈਮ, ਕਿੱਥੋਂ ਆਏ ਹੋ ਤੁਸੀਂ?
ਅਸੀਂ ਰਜਿੰਦਰਾ ਹਸਪੀਟਲ ਦੀ ਬਲੱਡ ਬੈਂਕ ਟੀਮ ਵੱਲੋਂ ਆਏ ਹਾਂ ਜੀ।
ਠੀਕ ਹੈ ਮੈਮ, ਤੁਸੀਂ ਜੋ ਇਹ ਲੋਕ ਇੱਥੇ ਬਲੱਡ ਡੋਨੇਟ ਕਰ ਰਹੇ ਪਿੰਡ ਦੁਗਾਲ ਦੇ ਵਿੱਚ, ਇਹ ਫਸਟ ਟਾਈਮ ਹੈ ਜਾਂ ਪਹਿਲਾਂ ਵੀ?
ਨਹੀਂ ਜੀ, ਇੱਥੇ ਪਹਿਲਾਂ ਵੀ ਕੈਂਪ ਲੱਗ ਚੁੱਕਿਆ ਤੇ ਪਹਿਲਾਂ ਵੀ ਇੱਥੋਂ ਅਸੀਂ ਯੂਨਿਟਸ ਲੈ ਕੇ ਜਾ ਚੁੱਕੇ ਹਾਂ ਜੀ। ਪਿਛਲੀ ਵਾਰ ਕੈਂਪ ਲੱਗਿਆ ਸੀਗਾ ਤਾਂ ਆਏ ਸੀ।
ਠੀਕ ਹੈ ਮੈਮ, ਤੇ ਹੁਣ ਤੱਕ ਤੁਸੀਂ ਕਿੰਨਾ ਬਲੱਡ ਮਤਲਬ ਇਕੱਠਾ ਕਰ ਲਿਆ ਹੁਣ ਤੱਕ?
ਹੁਣ ਤੱਕ ਅਸੀਂ ਇੱਕ ਸੌ ਵੀਹ ਯੂਨਿਟ ਇਕੱਠੇ ਕਰ ਲਏ ਨੇ ਜੀ। ਹਲੇ ਸਾਡਾ ਐਸਟੀਮੇਟ ਹੈ ਕਿ ਦੋ ਸੌ ਅਸੀਂ ਟੱਪਾਂਗੇ ਜਾਂ ਢਾਈ ਸੌ ਤਿੰਨ ਸੌ ਤੱਕ ਵੀ ਜਾਵਾਂਗੇ।
ਠੀਕ ਹੈ ਜੀ ਮੈਮ, ਇਹ ਕੈਂਪ ਲਗਾਇਆ ਕਿੰਨੇ ਤੋਂ ਕਿੰਨੇ ਵਜੇ ਤੱਕ ਹੈ?
ਇਹ ਸਵੇਰੇ ਨੌ ਵਜੇ ਸ਼ੁਰੂ ਹੋ ਗਿਆ ਸੀ ਜੀ, ਹੁਣ ਸਾਡਾ ਤਿੰਨ ਵਜੇ ਤੱਕ ਲੱਗੂਗਾ, ਤਿੰਨ ਚਾਰ ਵਜੇ ਤੱਕ ਕੰਮ ਚੱਲਦਾ ਰਹੂਗਾ।
ਠੀਕ ਹੈ ਮੈਮ, thank ਜੀ। ਵੀਰ ਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਜਸਪਾਲ ਸਿੰਘ ਜੀ।
ਠੀਕ ਹੈ ਸਰ, ਜੋ ਬਿੱਟੂ ਦੁਗਾਲ ਦੀ ਯਾਦ 'ਚ ਕੈਂਪ ਲਗਾਇਆ ਗਿਆ, ਇਹ ਪਹਿਲਾਂ ਵੀ ਕਈ ਵਾਰ ਲਗਾਇਆ ਜਾ ਚੁੱਕਾ ਹੈ?
ਇਹ ਸਾਡਾ ਪੰਜਵਾਂ ਕੈਂਪ ਹੈ ਜੀ। ਸਾਡੇ ਪਿੰਡ ਦਾ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਬਿੱਟੂ ਦੁਗਾਲ ਪਿਛਲੇ ਦਿਨ ਹੀ ਸਾਨੂੰ ਵਿਛੋੜਾ ਦੇ ਗਏ ਸੀ। ਉਹਨਾਂ ਦੀ ਯਾਦ ਵਿੱਚ ਅਸੀਂ ਹਰ ਸਾਲ ਬਲੱਡ ਕੈਂਪ ਲਗਾਉਂਦੇ ਹਾਂ।
ਠੀਕ ਹੈ, ਵੀ ਹੁਣ ਤੱਕ ਵੀ ਕਿੰਨਾ ਬਲੱਡ ਇਕੱਠਾ ਹੋ ਚੁੱਕਿਆ ਹੈ?
ਇਹ ਮੈਡਮ ਸਾਡੇ ਮਤਲਬ ਕਿ ਹਰ ਸਾਲ ਅਸੀਂ ਢਾਈ ਤੋਂ ਤਿੰਨ ਸੌ ਯੂਨਿਟ ਦਿੰਦੇ ਹਾਂ ਜੀ ਪਟਿਆਲਾ ਬਲੱਡ ਬੈਂਕ ਨੂੰ।
ਠੀਕ ਹੈ ਜੀ।
ਇਸ ਵਾਰ ਡੇਢ ਸੌ ਦੇ ਕਰੀਬ ਹੋ ਗਈ, ਹਾਲੇ ਚੱਲ ਰਿਹਾ। ਡੋਨਰ ਬੜੇ ਉਤਸ਼ਾਹ ਨਾਲ ਆ ਰਹੇ ਨੇ ਜੀ।
ਠੀਕ ਹੈ। ਕੀ ਨਾਂ ਹੈ ਵੀਰ ਜੀ ਆਪਣਾ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਠੀਕ ਹੈ, ਤੁਸੀਂ ਪਿੰਡ ਦੁਗਾਲ ਦੇ ਹੀ ਰਹਿਣ ਵਾਲੇ ਹੋ?
ਹਾਂਜੀ ਹਾਂ, ਮੈਂ ਦੁਗਾਲ ਕਲਾਂ ਦਾ ਰਹਿਣ ਵਾਲਾ ਜੀ ਤੇ ਲੋਕ ਸੇਵਾ ਸੁਸਾਇਟੀ ਦੇ ਸਕੱਤਰ ਤੌਰ ਤੇ ਮੈਂ ਸੇਵਾ ਨਿਭਾ ਰਿਹਾ।
ਠੀਕ ਹੈ ਜੀ, ਜੋ ਇਹ ਬਿੱਟੂ ਦੁਗਾਲ ਦੀ ਯਾਦ 'ਚ, ਅੰਤਰਰਾਸ਼ਟਰੀ ਖਿਡਾਰੀ ਦੀ ਯਾਦ ਦੇ ਵਿੱਚ ਕੈਂਪ ਲਗਾਇਆ ਗਿਆ, ਵੀ ਹਰ ਸਾਲ ਹੀ ਲਗਾਇਆ ਜਾਂਦਾ ਹੈ?
ਹਾਂਜੀ ਹਾਂਜੀ ਮੈਡਮ, ਅਸੀਂ ਅੰਤਰਰਾਸ਼ਟਰੀ ਬਿੱਟੂ ਸਵਰਗੀ ਬਿੱਟੂ ਦੁਗਾਲ ਦੀ ਯਾਦ ਦੇ ਵਿੱਚ ਪੰਜਵਾਂ ਕੈਂਪ ਲਗਾ ਰਹੇ ਹਾਂ ਤੇ ਮੇਰੇ ਪਿੰਡ ਨਿਵਾਸੀ ਐਨ ਆਰ I ਵੀਰ ਅਤੇ ਫੌਜੀ ਭਰਾ, ਜਿਨ੍ਹਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਹਰ ਸਾਲ ਇਹ ਕੈਂਪ
ਠੀਕ ਹੈ, ਜੋ ਹੁਣ ਮਤਲਬ ਲੋ- ਜੋ ਲੋਕ ਬਲੱਡ ਡੋਨੇਟ ਕਰ ਰਹੇ ਨੇ, ਇਹਨਾਂ ਲਈ ਤੁਸੀਂ ਕੀ ਪੁਖਤਾ ਪ੍ਰਬੰਧ ਕੀਤੇ ਨੇ?
ਅ, ਸਾਡਾ ਜਿੰਨਾ ਸਿਸਟਮ ਹੈ ਜੀ, ਸਾਡਾ ਜੋ ਸੁਸਾਇਟੀ ਦੇ ਵੱਲੋਂ ਹੁੰਦਾ ਹੈ, ਵੱਧ ਤੋਂ ਵੱਧ ਵੀ ਇਹਨਾਂ ਦਾ ਖਾਣ ਪੀਣ ਦਾ, ਜੂਸ ਵਗੈਰਾ, ਦੁੱਧ, ਜਾਂ ਜੋ ਕੋਈ ਸਵੇਰੇ ਨਾਸ਼ਤਾ ਨਹੀਂ ਕਰਕੇ ਆਉਂਦਾ ਉਹਦੇ ਲਈ ਲੰਗਰ ਦੀ ਸੇਵਾ ਹੈ ਅਤੇ ਇੱਕ ਟਰੋਫੀ ਅਤੇ ਸਰਟੀਫਿਕੇਟ ਸਾਡੇ ਵੱਲੋਂ ਦਿੱਤਾ ਜਾਂਦਾ।
ਠੀਕ ਹੈ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮਨਿੰਦਰ ਸਿੰਘ ਹੈ ਜੀ।
ਠੀਕ ਹੈ, ਕਿੱਥੋਂ ਦੁਗਾਲ ਤੋਂ ਹੀ ਹੋ ਤੁਸੀਂ?
ਹਾਂਜੀ ਹਾਂਜੀ।
ਠੀਕ ਹੈ, ਪਹਿਲੀ ਵਾਰ ਖੂਨਦਾਨ ਕੀਤਾ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਜਸ਼ਨਪ੍ਰੀਤ।
ਕਿਹੜੇ ਪਿੰਡ ਤੋਂ?
ਦੁਗਾਲ ਕਲਾਂ।
ਠੀਕ ਹੈ, ਤੁਸੀਂ ਪਹਿਲੀ ਵਾਰ ਖੂਨਦਾਨ ਕੀਤਾ ਹੈ, ਕਿਹੋ ਜਿਹਾ ਲੱਗ ਰਿਹਾ ਤੁਹਾਨੂੰ?
ਹਾਂਜੀ। ਠੀਕ ਹੈ, ਨੋਰਮਲ ਹੈਗਾ।
ਠੀਕ ਹੈ, ਤੁਸੀਂ ਖੂਨਦਾਨ ਕਰ ਰਹੇ ਹੋ, ਕਿਸ ਲਈ ਕਰ ਰਹੇ ਹੋ?
ਅਸੀਂ ਮੈਮ ਐਵੇਂ ਮੇਰੇ ਡੈਡੀ ਕਰਦੇ ਰਹੇ ਨੇ, ਤਾਂ ਮੈਂ ਵੀ ਫਿਰ ਉਹਨਾਂ ਨੇ ਕਿਹਾ ਸੀ ਵੀ ਉਹ ਉਹਨਾਂ ਪਰ ਕਰਿਆ ਸੀ, ਤਾਂ ਮੈਂ ਵੀ ਕਰਨ ਲੱਗ ਗਿਆ।
ਠੀਕ ਹੈ, ਤੁਸੀਂ ਸਮਾਜਿਕ ਸੇਵਾ ਲਈ ਖੂਨਦਾਨ ਕਰ ਰਹੇ ਹੋ।
ਹਾਂਜੀ ਹਾਂਜੀ।
ਠੀਕ। ਕੀ ਨਾਮ ਹੈ ਵੀਰ ਜੀ ਆਪਣਾ?
ਗੁਰਦੀਪ ਸਿੰਘ ਜੀ।
ਠੀਕ ਹੈ ਵੀਰ ਜੀ, ਕਿੱਥੋਂ ਤੁਸੀਂ?
ਮੈਂ ਲਹਿਰੇ ਗਾਗੇ ਤੋਂ ਜੀ।
ਠੀਕ ਹੈ ਵੀਰ ਜੀ, ਤੁਸੀਂ ਖੂਨਦਾਨ ਕਰ ਰਹੇ ਹੋ, ਪਹਿਲੀ ਵਾਰ ਕਰ ਰਹੇ ਹੋ?
ਨਹੀਂ, ਸੈਕਿੰਡ ਟਾਈਮ ਹੈ ਜੀ।
ਠੀਕ ਹੈ ਵੀ ਕਿਹੋ ਜਿਹਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਫੀਲ ਹੋ ਰਿਹਾ ਜੀ।
ਠੀਕ ਹੈ ਵੀ ਖੂਨਦਾਨ ਤੁਸੀਂ ਕਿਸ ਲਈ ਕਰ ਰਹੇ ਹੋ?
ਮੈਂ ਉਰੇ ਬਿੱਟੂ ਦੁਗਾਲ ਦੀ ਯਾਦਗਾਰ ਦੇ ਵਿੱਚ ਜਿਹੜਾ ਇਹ ਕੈਂਪ ਲੱਗਿਆ, ਉਹਦੇ ਵਿੱਚ ਖੂਨਦਾਨ ਕਰਨ ਆਇਆ। ਹਾਂਜੀ, ਬਹੁਤ ਵਧੀਆ ਫੀਲ ਹੋ ਰਿਹਾ।
ਠੀਕ ਹੈ, ਤੁਸੀਂ ਸਮਾਜਿਕ ਸੇਵਾ ਲਈ ਵੀ ਲੋਕਾਂ ਦੀ ਲੋਕ ਭਲਾਈ ਲਈ।
ਹਾਂਜੀ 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 ਥੈਲੇਸੀਮੀਆ ਦੇ ਮਰੀਜ਼ਾਂ ਲਈ।
ਠੀਕ। ਠੀਕ ਹੈ ਜੀ।
ਹਾਂਜੀ।